ਨਾਭਾ ਦੇ ਵਿੱਚ ਤੜਕਸਾਰ ਨਾਭਾ ਭਵਾਨੀਗੜ੍ਹ ਓਵਰ ਬ੍ਰਿਜ ਤੇ ਵਾਪਰਿਆ ਦਰਦਨਾਕ ਹਾਦਸਾ। ਦੋ ਮੋਟਰਸਾਈਕਲਾਂ ਦੀ ਆਪਸ ਦੇ ਵਿੱਚ ਹੋਈ ਜ਼ਬਰਦਸਤ ਟੱਕਰ। ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵਿੱਚ ਇੱਕ ਨੌਜਵਾਨ ਓਵਰ ਬ੍ਰਿਜ ਤੋਂ ਸੱਤਰ ਫੁੱਟ ਹੇਠਾਂ ਡਿੱਗਿਆ ਅਤੇ ਉਸ ਦਾ ਨਾਲ ਦਾ ਸਾਥੀ ਹੋਇਆ ਗੰਭੀਰ ਫੱਟੜ। ਇਹਨਾਂ ਦੋਵਾਂ ਨੌਜਵਾਨਾਂ ਨੂੰ ਪਟਿਆਲੇ ਕੀਤਾ ਰੈਫਰ। ਦੂਸਰੇ ਮੋਟਰਸਾਈਕਲ ਸਵਾਰ ਮਾਂ ਪੁੱਤ ਦੀ ਇਸ ਹਾਦਸੇ ਦੌਰਾਨ ਗੰਭੀਰ ਫੱਟੜ ਹੋ ਗਏ, ਜੋ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹਨ।
ਇਹ ਐਂਬੂਲੈਂਸ?
ਨਹੀਂ ਸਰ, ਇੱਕ ਵੀਹ ਵਾਰ ਵੀ, ਦਸ ਵਾਰ ਫੋਨ ਕਰਤਾ, ਘੱਟੋ ਘੱਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ।
ਹਾਂ, ਅੱਛਾ ਜੀ।
ਘੱਟੋ ਘੱਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ।
ਹੂੰ ਹੂੰ
ਅ- ਅੰਦਰੋਂ ਪਰਚੀ ਵੀ ਕਟਾ ਲਈ, ਐਂਬੂਲੈਂਸ ਨਹੀਂ ਆਈ ਸਾਡੇ ਕੋਲ।
ਹੂੰ
ਐਂਬੂਲੈਂਸਾਂ ਦੋ ਖੜੀਆਂ ਨੇ ਸਰ ਸਾਡੇ ਕੋਲ, ਇੱਕ ਵੀ ਨਹੀਂ ਪ੍ਰੈਜ਼ੈਂਟ ਹੈਗੀ, ਡਰਾਈਵਰ ਇੱਕ ਵੀ ਪ੍ਰੈਜ਼ੈਂਟ ਨਹੀਂ ਹੈਗਾ ਸਾਡੇ ਕੋਲ।
ਅੱਛਾ। ਹਾਂ, ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ?
ਕੋਈ ਫਾਇਦਾ ਨਹੀਂ ਸਰ, ਸਾਨੂੰ ਕੋਈ ਫਾਇਦਾ ਨਹੀਂ।
ਹੂੰ।
ਓਏ ਖੋਲ ਦੇਖੋ।
ਮੈਂ ਤਾਂ ਹੌਲੀ ਆ ਰਿਹਾ ਸੀ ਸਰ। ਹਾਂ। ਇੱਕੋ ਲਖਤ ਹਨੇਰਾ ਆ ਗਿਆ ਜੀ ਅੱਖਾਂ ਸਾਹਮਣੇ।
ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਮਤਲਬ ਐਕਸੀਡੈਂਟ ਹੋਇਆ? ਉਹ ਉਹ ਉਧਰੋਂ ਆ ਰਹੇ ਸੀ, ਤੁਸੀਂ ਕਿੱਧਰ ਨੂੰ ਜਾ ਰਹੇ ਸੀ?
ਮੈਂ ਬੜਾ ਕਦੋਂ ਜਾ ਰਿਹਾ ਸੀ।
ਉਹ
ਉਹ ਇੱਧਰੋਂ ਆ ਰਹੇ ਸੀ।
ਅੱਛਾ ਜੀ।
ਹਾਂ ਜੀ।
ਆਹਮਣੇ ਸਾਹਮਣੇ ਹੋਇਆ ਟੱਕਰ?
ਹਾਂ ਜੀ।
ਉੱਥੇ ਅਹ, ਹਾਦਸੇ ਦਾ ਕਾਰਨ ਕੀ ਆ ਮੇਨ, ਕੀ ਲੱਗਦਾ ਤੁਹਾਨੂੰ?
ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਮੇਰੇ ਅੱਖਾਂ ਸਾਹਮਣੇ ਮੂਹਰੇ ਹਨੇਰਾ ਆ ਗਿਆ ਸੀ।
ਜਾਂ ਵਿੱਚ ਲੱਗੇ?
ਹਾਂ ਜੀ।
ਅੱਛਾ, ਕੋਈ ਨੀਂਦ ਨੂੰ ਲੱਗੀ ਸੀ ਜਾਂ ਕਿਵੇਂ?
ਨਾ, ਨੀਂਦ ਨਹੀਂ ਆਈ, ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ।
ਹੂੰ।
ਅੱਛਾ। ਤੁਹਾਡੇ ਨਾਲ ਕੌਣ ਸੀਗੇ?
ਮੰਮੀ ਸੀ ਉਹ।
ਅੱਛਾ, ਤੁਸੀਂ ਨਾ ਅਹ, ਬੋੜਾ ਗੇਟ ਤੋਂ ਕਿੱਧਰ ਜਾ ਰਹੇ ਸੀ?
ਮੈਂ ਭਗਵਾਨ ਜਾ ਰਿਹਾ ਸੀ।
ਫੋਕਲ ਪੁਆਇੰਟ ਕੰਮ ਕਰਦੇ ਹੋ ਉੱਥੇ?
ਹਾਂ।
ਫੋਕਲ ਪੁਆਇੰਟ ਜਾ ਰਹੇ ਤੁਸੀਂ? ਉਹ ਉਧਰੋਂ ਫੋਕਲ ਪੁਆਇੰਟ ਕਣੀ ਆ ਰਹੇ ਸੀ ਮੁੰਡੇ।
ਭਗਵਾਨ ਕੋਲ ਆ ਰਿਹਾ ਸੀ, ਮੈਂ ਮੰਮੀ ਨੂੰ ਛੱਡਣ ਜਾ ਰਿਹਾ ਸੀ ਬਾਬੇ ਜੀ।
ਅੱਛਾ।
ਹਾਂ।
ਨਾਭੇ ਛੱਡਣ ਆ ਰਹੇ।
ਨਾਭੇ ਛੱਡਣ ਆ ਰਹੇ ਸੀ ਕਕਰਾਲੇ। ਤੁਸੀਂ ਕਕਰਾਲੇ ਦੇ ਰਹਿਣ ਵਾਲੇ ਹੋ? ਅੱਛਾ ਅੱਛਾ।
ਇਹ ਮੈਂ ਆ ਰਿਹਾ ਸੀਗਾ ਜੀ, ਕੰਮ ਤੋਂ ਆ ਰਿਹਾ ਸੀਗਾ।
ਹਾਂ।
ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ।
ਅੱਛਾ।
ਤੇ ਦੋ ਨਾਭੇ ਕੰਨਿਓ ਆ ਰਹੇ ਸੀ, ਦੋ ਭਵਾਨੀਗੜ੍ਹ ਕੰਨਿਓ ਆ ਰਹੇ ਸੀ। ਲੱਗੀ ਹੈ ਜੀ।
ਅੱਛਾ।
ਤੇ ਜਿਹੜੇ ਨਾਭੇ ਵਾਲੇ ਨੇ ਫੈਕਟਰੀ ਵਾਲੇ ਨੇ, ਇਹ ਜ਼ਿਆਦਾ ਸੀਰੀਅਸ ਨੇ ਸਰ।
ਹਾਂ।
ਤੇ ਜਿਹੜੇ ਇਧਰੋਂ ਆ ਰਹੇ ਸੀ ਨਾਭੇ ਕੰਨਿਓ, ਇਹ ਥੋੜੇ ਜਿਹੇ ਠੀਕ ਨੇ।
ਹਾਂ, ਇਹ ਓਵਰਟੇਕ ਕਰ ਰਹੇ ਤੇ ਉਹ ਅੱਗੇ ਇੱਕ ਨੀਚੇ ਗਿਰਿਆ?
ਹਾਂਜੀ। ਨਾ ਜੀ, ਹਾਂ, ਇੱਕ ਨੀਚੇ ਗਿਰ ਗਿਆ ਜੀ ਤੇ ਇੱਕ ਜ਼ਿਆਦਾ ਸੀਰੀਅਸ ਸੀ, ਸਮਝੋ ਉਹ ਵੀ ਖਤਮ ਹੀ ਆ।
ਇਹ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ?
ਇਹ ਫੈਕਟਰੀ ਵਾਲੇ ਮੁੰਡੇ ਨੇ, ਉਹਦੇ ਫੈਕਟਰੀ 'ਚ ਕੰਮ ਕਰਦੇ ਨੇ, ਦੋਨੇ ਸੀਰੀਅਸ ਨੇ ਜ਼ਿਆਦਾ।
ਕਿੱਥੇ ਰਹਿੰਦੇ ਨੇ ਇਹ?
ਰਹਿੰਦੇ ਰੂੰਦੇ ਦਾ ਨਹੀਂ ਸਰ ਪਤਾ ਆਪਾਂ ਨੂੰ, ਆਪਾਂ ਨੇ ਤਾਂ ਚੱਕ ਕੇ ਇੱਧਰ ਨੂੰ ਕੀਤਾ ਸਰ।
ਅੱਛਾ।
ਹਾਂਜੀ ਸਰ।
ਹੂੰ।
ਦੂਏ ਸਰਦਾਰ ਦੇ ਦਾ ਉਹ ਐਂਡ ਹੈਂਡਲ ਦੇ ਹੈਂਡਲ ਵਿੱਚ ਵੱਜੇ।
ਅੱਛਾ।
ਫੁੱਲ ਤੇਜ਼ ਦੀ, ਉਹ ਉੱਤਰ ਗਏ ਬਸ।
ਆਮਣੇ ਸਾਹਮਣੇ ਟੱਕਰ ਲੱਗੀ।
ਅੱਛਾ, ਉਹ ਨੀਚੇ ਗਿਰ ਗਿਆ ਇੱਕ?
ਹਾਂ ਜੀ।
ਇੱਕ ਮੁੰਡਾ ਬੁੜਕ ਕੇ ਥੱਲੇ ਗਿਆ। ਤੀਜੇ ਵਾਲੇ ਦਾ ਤਾਂ ਜਮੇ ਖਤਮ ਹੈ ਜੀ।
ਅੱਛਾ।
ਜਿਹੜਾ ਮਗਰਲਾ ਸੀ, ਜਿਹੜਾ ਮਗਰਲਾ ਮੁੰਡਾ ਸੀ ਉਹ ਥੱਲੇ ਗਿਰ ਗਿਆ, ਜਿਹੜਾ ਦੂਆ ਸੀ ਉਹਦੇ ਸਾਹਮਣੇ।
ਹਾਂ। ਅੱਛਾ, ਦੋ ਜਣੇ ਸੀ ਉਹ ਵੀ?
ਦੋ ਜਣੇ।
ਜਿਹੜੇ ਅ, ਦੂਜੇ ਟੱਕਰ ਹੋਈ ਉਹ ਵੀ ਦੋ ਜਣੇ ਨੇ?
ਹਾਂ, ਉਹ ਦੋ ਜਣੇ ਦੇ, ਇੱਕ ਕ- ਕਕਰਾਲੇ ਦੇ ਸੀ, ਇੱਕ ਲੇਡੀ ਤੇ ਇੱਕ ਮੁੰਡਾ ਜੀ।
ਅੱਛਾ। ਅੱਛਾ।
ਸਰ, ਇਦਾਂ ਜਾਲ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਲ ਲੱਗਣ, ਬਚਤ ਰਹੇ।
ਹੂੰ।
ਜਿਵੇਂ ਟੱਕਰ ਲੱਗੀ ਹੈ ਇੱਕ ਦੂਜੇ ਦੇ, ਇੱਕ ਨੀਚੇ ਗਿਰ ਗਿਆ, ਇੱਕ ਖੱਬੇ 'ਚ ਲੱਗਿਆ। ਜਿਹੜਾ ਨੀਚੇ ਗਿਰਨ ਵਾਲਾ ਉਹਦਾ ਧੜਕਣ ਇਕੱਲੀ ਲੱਗਿਆ।
ਅੱਛਾ।
ਹਾਂਜੀ ਸਰ। ਇਹ ਫੈਕਟਰੀ ਵਾਲੇ ਮੁੰਡੇ ਨੇ ਜੀ, ਸੱਤ ਵਜੇ ਜਿਹੜੇ ਜਾਂਦੇ ਨੇ, ਪੰਜ ਵਜੇ ਸਵੇਰੇ ਡਿਊਟੀ ਤੇ। ਹਾਂਜੀ।
ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਜੀ ਫਿਫਟੀ ਤੋਂ ਘਰੇ ਯਾਰ ਵਾਪਸ ਆ ਰਹੇ ਸੀ। ਸਾਨੂੰ ਜਦੋਂ ਮੈਂ ਦੇਖਿਆ ਆ ਕੇ ਤਾਂ ਮੌਕੇ 'ਤੇ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ, ਉਹ ਸਾਡੀ ਕੰਪਨੀ ਦੇ ਸੀਗੇ ਦੋਨੇ ਮੁੰਡੇ, ਐਟ ਏ ਸਵਰਾਜ ਆਟੋਮੋਟਿਵ ਦੇ ਨੰਬਰ ਦੇ ਸੀਗੇ ਮੁੰਡੇ।
ਹੂੰ। ਹੂੰ। ਕਿਹੜੀ ਕੰਪਨੀ? ਹੂੰ।
ਡਿਊ ਔਨ ਡਿਊਟੀ ਜਾ ਰਹੇ ਸੀ ਕੰਪਨੀ ਦੇ, ਜਾਂਦੇ ਹੋਏ ਐਕਸੀਡੈਂਟ ਹੋਇਆ। ਉੱਥੇ ਨਾ ਮੌਕੇ 'ਤੇ ਕੋਈ ਐਂਬੂਲੈਂਸ ਪਹੁੰਚੀ ਹੈ, ਸਿਰਫ ਇੱਕ ਸੌ ਬਾਰਾਂ ਨੰਬਰ ਦੀ ਗੱਡੀ ਪਹੁੰਚੀ ਹੈ। ਹਸਪੀਟਲ ਲੈ ਕੇ ਆਏ ਆ, ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ। ਮੌਕੇ 'ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਸੀ, ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣ ਨੂੰ ਉਰੇ ਮੌਜੂਦ ਨਹੀਂ ਹੈਗੀ ਸੀ, ਨਾ ਇਹਨਾਂ ਕੋਈ।
ਇੱਕ ਸੌ ਅੱਠ ਵਗੈਰਾ।
ਇੱਕ ਸੌ ਅੱਠ ਨੰਬਰ ਦੀ ਉਹਨਾਂ ਨੂੰ ਬਥੇਰੀ ਵਾਰ ਫੋਨ ਕਰਾਂ, ਕਿਸੇ ਨੇ ਫੋਨ ਨਹੀਂ ਚੱਕਿਆ ਹੈਗਾ।
ਹੂੰ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਮੌਕੇ ਤੇ?
ਮੁੰਡਿਆਂ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀਗੇ।
ਅਹ ਕਿਵੇਂ ਹੋਇਆ ਕਿਵੇਂ?
ਇੱਕ ਦੀ ਤਾਂ ਹੈਡ ਇੰਜਰੀ ਹੈ, ਮੋਟਰਸਾਈਕਲ ਲੱਗੇ ਨੇ ਜੀ, ਆਪਸ ਵਿੱਚ ਭਿੜਤ ਹੋਈ ਹੈ।
ਇੱਕ ਉੱਪਰ ਵੀ ਗਿਰੇ ਬ੍ਰਿਜ ਤੇ ਉਹ?
ਇੰਨਾ ਨਹੀਂ ਸਰ ਪਤਾ ਡੈਫੀਨੇਟਲੀ, ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ਸੀਗਾ ਉਦੋਂ ਐਕਸੀਡੈਂਟ ਹੋਇਆ ਪਿਆ ਸੀ ਮੌਕੇ।
ਹੂੰ।
ਅੱਛਾ,
ਹਾਂ।
ਤੇ
ਇਹ ਮੁੰਡਿਆਂ ਦਾ ਨਾਮ ਕੀ ਹੈ ਤੇ
ਇੱਕ ਮੁੰਡਾ ਜੀ ਗੁਰਵੀਰ ਆ, ਪਾਲੀਆਂ ਤੋਂ ਹੈ। ਇੱਕ ਮੁੰਡਾ ਨਵਾਂ ਹੀ ਆਇਆ ਸੀਗਾ ਸਾਡੇ ਇੰਚਾਰਜ ਉੱਥੇ, ਮੁੰਡਾ ਵਿਵੇਕ ਹੋਊਗਾ, ਵਿਵੇਕ।
ਉਹਦਾ ਨਾਮ? ਵਿਵੇਕ।
ਹਾਂਜੀ।
ਜਿਹੜੇ ਦੂਜੇ ਨੇ ਮੋਟਰਸਾਈਕਲ ਵਾਲੇ, ਉਹ ਉਹ ਕ- ਕਿੰਨੇ ਜਣੇ ਸੀ?
ਉਹ ਸਰ ਦੋ ਆਏ ਨੇ ਹਾਲੇ ਤਾਂ ਉਰੇ, ਦੋ ਜਿਹੜੇ ਆਏ ਸੀਗੇ।
ਹੂੰ।
ਇਹ ਐਕਸੀਡੈਂਟ ਆਹਮਣੇ ਸਾਹਮਣੇ ਹੋਇਆ ਜਾਂ ਕਿਸ ਤਰ੍ਹਾਂ?
ਇਹ ਸਰ ਇੰਨਾ ਨਹੀਂ ਪਤਾ ਜੀ, ਮੌਕੇ 'ਤੇ ਹੋਇਆ ਪਿਆ ਜਦੋਂ ਮੈਂ ਉੱਥੇ ਪਹੁੰਚਿਆ। ਹਾਂ।
ਇਹ ਕਿਸ ਤਰ੍ਹਾਂ ਮੰਨ ਮੰਨਦੇ ਹੋ, ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ, ਜਿਵੇਂ ਉਹ ਜਿਹਦੀ ਹਾਈਟ ਬਹੁਤ ਘੱਟ ਆ, ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ।
ਹਾਂਜੀ। ਹਾਂਜੀ ਸਰ, ਜਾਲੀ ਤਾਂ ਕਵਰ ਹੋਣੀ ਚਾਹੀਦੀ ਹੈ ਜੀ ਜ਼ਿਆਦਾ ਤੋਂ ਜ਼ਿਆਦਾ।
ਹੂੰ।
ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ, ਉਹ ਜਾਲੀ ਥੋੜ੍ਹੀ ਜਿਹੀ ਹੋਰ ਕਰੋਸ ਹੋਣੀ ਚਾਹੀਦੀ।
ਢਾਈ ਫੁੱਟ ਹੈ ਜਿਹੜੀ ਹਾਈਟ।
ਹਾਂਜੀ ਹਾਂਜੀ।
ਕਿੰਨੇ ਜਣੇ ਇੰਜਰਡ ਹੋਏ?
ਅ, ਚਾਰ ਜਣੇ ਇੰਜਰਡ ਆਏ ਸੀ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਰੈਫਰ ਕਰੇ, ਉਹਨਾਂ ਦੇ ਹੈਡ ਇੰਜਰੀ ਸੀ ਤੇ ਦੋ ਹਜੇ ਇੱਥੇ ਹੀ ਅੰਡਰ ਟ੍ਰੀਟਮੈਂਟ।
ਤੇ ਹੋਇਆ ਕਿਵੇਂ, ਪਤਾ ਲੱਗਿਆ ਕੁਛ?
ਸ਼ਾਇਦ ਬਾਈਕ ਕੋਲੀਜਨ ਹੈ ਜੋ ਦੱਸ ਰਹੇ ਸੀ।
ਕਿੰਨੇ ਟੋਟਲ ਇੰਜਰਡ ਨੇ ਜੀ?
ਫੋਰ ਇੰਜਰਡ।
ਸਾਰੀ ਰੈਫਰ ਕਰਤੇ?
ਦੋ ਰੈਫਰਡ ਹੈ, ਦੋ ਹਜੇ ਇੱਥੇ।
ਇੱਥੇ ਆ ਜੀ?
ਦੋ ਅੰਡਰ ਟ੍ਰੀਟਮੈਂਟ।
ਉਹਨਾਂ ਦੇ ਕਿਵੇਂ ਆ, ਅਹ, ਹਾਲਾਤ?
ਹਜੇ ਫਿਲਹਾਲ ਸਟੇਬਲ ਹੈ, ਬਾਕੀ ਦੇਖੋ ਐਕਸਰੇਜ਼ ਵਗੈਰਾ ਕਰਾ।
ਜਿਹੜੇ ਰੈਫਰ ਕੀਤੇ ਨੇ ਉਸ ਤੋਂ ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹਨਾਂ ਦੇ ਹੈਡ ਇੰਜਰੀ ਥੋੜੇ ਸੀਰੀਅਸ।
ਉਹ ਦੋਵਾਂ ਦੇ?
ਹਾਂਜੀ।
ਕਿੰਨੇ ਜਣੇ ਨੇ ਜਿਹੜੇ ਰੈਫਰ ਕੀਤੇ?
ਦੋ।
ਉਹ ਦੋਨਾਂ ਦੇ ਹੈਡ ਇੰਜਰੀ?
ਉਹਨਾਂ ਦੇ ਹੈਡ।
ਤੇ ਤੁਸੀਂ ਕੌਣ ਹੋ?
ਹਾਂਜੀ ਹਾਂਜੀ, ਸੁਖਵੀਰ ਸਿੰਘ ਈਐਮਟੀ।
ਅ, ਤੁਸੀਂ ਇੰਨੇ ਲੇਟ ਕਿਉਂ ਹੋ? ਇਹਨਾਂ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ। ਨਾਭੇ ਵਾਲੀ ਇੱਕ ਸੌ ਅੱਠ ਕਿੱਥੇ ਆ?
ਨਹੀਂ ਜੀ, ਸਾਨੂੰ ਨਾਭੇ ਵਾਲੀ ਤਾਂ ਉਰੇ ਹੋਣੀ ਚਾਹੀਦੀ, ਸਾਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਤੁਸੀਂ ਕਿੱਥੋਂ ਆਏ ਸੀ?
ਅਸੀਂ ਚੰਨੋ ਤੋਂ ਜੀ।
ਅੱਛਾ।
ਨਾ,
ਚੰਨੂ ਤਾਂ ਫਿਰ ਤੁਹਾਨੂੰ ਟਾਈਮ ਤਾਂ ਲੱਗਦਾ।
ਹਾਂਜੀ, ਪ- ਤਕਰੀਬਨ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਨੇ।
ਇਹ ਨਾਭੇ ਐਂਬੂਲੈਂਸਾਂ ਦਾ ਕੀ ਹਾਲਾਤ ਨੇ?
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ, ਇਹ ਤਾਂ ਪ੍ਰਸ਼ਾਸਨੀ ਜਾਂ ਡਾਕਟਰ ਸਾਹਿਬ ਦੱਸ ਸਕਦੇ।
ਇਹ ਤੁ- ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ, ਜਾਂ ਕਿਸੇ ਦੀ ਜਾਨ ਵੀ ਬਚ ਸਕਦੀ ਆ। ਹੁਣ ਪ੍ਰਾਈਵੇਟ ਗੱਡੀਆਂ 'ਚ ਲੈ ਕੇ ਗਏ ਨੇ।
ਦੇਖੋ ਜੀ, ਸਾਨੂੰ ਜਦੋਂ ਜੋਬ ਪੈਂਦੀ ਹੈ, ਅਸੀਂ ਪਹਿਲਾਂ ਕਹਿ ਕੇ ਚੱਲਦੇ ਹਾਂ ਵੀ ਸਾਨੂੰ ਪੰਦਰਾਂ ਜਾਂ ਵੀਹ ਮਿੰਟ ਲੱਗਣਗੇ, ਤਾਂ ਫਿਰ
ਹੂੰ ਹੂੰ
ਜਦੋਂ ਕੋਈ ਤੁਹਾਨੂੰ ਇੰਡੀਕੇਸ਼ਨ ਹੁੰਦੀ ਫੋਨ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਫਿਰ ਉਦੋਂ ਵੱਧ ਵੀ ਦੱਸਣਾ ਪੈਂਦਾ ਜੀ ਟਾਈਮ, ਕਿਉਂਕਿ ਰਸਤੇ 'ਚ ਫਾਟਕ ਵੀ ਪੈਂਦੇ ਨੇ ਤੂਹੀ ਵਾਲੇ। ਤੁਹਾਨੂੰ ਪਤਾ ਹੀ ਹੈ, ਜਦੋਂ ਚਾਲੀ ਨੰਬਰ ਫਾਟਕ ਲੱਗ ਜਾਂਦਾ, ਪੰਦਰਾਂ ਵੀਹ ਮਿੰਟ ਉਹਦੇ ਤੇ ਵੀ ਲੱਗ ਜਾਂਦੇ ਨੇ।
ਇਹ ਤਾਂ ਅਸੀਂ ਅ, ਕਿਹੜੀ ਗੱਡੀ 'ਚ ਕੰਮ ਕਰਦੇ ਸੀ?
ਮੈਂ ਜੀ ਆਪਣੇ ਨਾਭਾ ਬਵੰਜਾ ਸੱਠ ਤੇ ਜੀ, ਇੱਕ ਸੌ ਅੱਠ।
ਇੱਕ ਸੌ ਅੱਠ।
ਹਾਂਜੀ।
ਇਹ ਕੀ ਕਾਰਨ ਆ ਜਿਹੜੀ ਹੈਗੀ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ, ਕੀ ਕਾਰਨ?
ਇਹ ਸਰ ਸਾਨੂੰ ਰਾਤ ਦੀ ਬੈਕ ਕਾਲ ਆਈ ਸੀ, ਜਿਹਦਾ ਐਕਸੀਡੈਂਟ ਲਾ ਕੇ ਆਈ।
ਹਾਂ।
ਕਹਿੰਦੇ ਵੀ ਆਪਣੀ ਗੱਡੀ ਦਾ ਜੀ ਪੀ ਐਸ ਨਹੀਂ ਸ਼ੁਰੂ ਹੋ ਰਿਹਾ ਜੀ, ਇਸ ਕਰਕੇ ਕੇਸ ਨਾ।
ਅੱਛਾ।
ਕਦੋਂ ਤੋਂ ਕਦੋਂ ਤੋਂ ਖਰਾਬ ਆ ਇਹ?
ਅੱਛਾ ਜੀ।
ਇਹ ਆਪਣੇ ਰਾਤ ਹੀ ਸਰ ਇੱਕ ਡੇਢ ਵਜੇ ਸਾਨੂੰ ਕਾਲ ਆਈ।
ਕਦੋਂ ਤੋਂ ਖਰਾਬ ਆ? ਹੂੰ। ਤੇ ਇਸ ਤੋਂ ਇਲਾਵਾ ਜਿਹੜੀ ਅ, ਜਿਵੇਂ ਰਖੜੇ ਦੀ ਗੱਡੀ ਆ, ਉਹ ਉਹ ਵੀ ਖਰਾਬ ਆ?
ਸਰ ਉਹਨਾਂ ਬਾਰੇ ਤੁਸੀਂ ਉਹ ਸਟਾਫ ਤੋਂ ਪਤਾ ਕਰ ਸਕਦੇ।
ਨਹੀਂ, ਰਖੜੇ ਦੀ ਵੀ ਨਹੀਂ ਆ ਰਹੀ ਗੱਡੀ?
ਹਾਂ ਸਰ, ਉਹ ਸਟਾਫ ਤੋਂ ਉੱਥੇ ਜਾ ਕੇ ਪਤਾ ਕਰ ਸਕਦੇ।
ਉਰੇ ਕਿੰਨੇ ਐਂਬੂਲੈਂਸ ਨੇ ਹਸਪਤਾਲ ਵਾਸਤੇ?
ਉਰੇ ਦਾ ਸਾਡੇ ਇੱਕੋ ਹੀ ਆ।
ਇੱਕ।
ਹਾਂਜੀ ਹਾਂਜੀ।
ਅੱਛਾ, ਇੱਕੋ ਆ। ਫਿਰ ਜਿਵੇਂ ਐਮਰਜੈਂਸੀ ਜਿਵੇਂ ਹੁਣ ਆਈ ਆ, ਐਕਸੀਡੈਂਟ ਕੇਸ ਆਇਆ, ਚੰਨੋ ਤੋਂ ਆਇਆਗਾ, ਤੇ ਤੁਸੀਂ ਤੋਂ ਤੁਸੀਂ ਜੇ ਹੁੰਦੇ ਮੌਕੇ ਤੇ ਅਟੈਂਡ ਕਰ ਸਕਦੇ ਸੀ?
ਹਾਂਜੀ। ਸਰ ਅਟੈਂਡ ਤਾਂ ਅਸੀਂ ਕਰ ਸਕਦੇ ਜੀ, ਸਾਨੂੰ ਉੱਪਰੋਂ ਪਰਮਿਸ਼ਨ ਹੋਊਗੀ ਜੀ।
ਸਰ, ਜੇ ਜੀਪੀਐਸ ਚੱਲਦਾ ਹੁੰਦਾ ਨਾ। ਹਾਂ।
ਜੋ ਸਾਡਾ ਜੀ ਪੀ ਐਸ ਸਾਨੂੰ ਸ਼ੋਅ ਨਹੀਂ ਹੋ ਰਿਹਾ, ਉੱਪਰੋਂ ਪਰਮਿਸ਼ਨ ਨਹੀਂ ਨਾ ਹੈਗੀ। ਉਹ ਕਹਿੰਦੇ ਵੀ ਸਾਨੂੰ ਕਿਹਾ ਵੀ ਕੇਸ ਸਾਨੂੰ ਨਾ ਹੀ ਕੇਸ ਆਇਆ, ਉੱਪਰੋਂ ਕੇਸ ਵੀ ਨਹੀਂ ਆਇਆ ਨਾ ਜੀ, ਉਹਨਾਂ ਨੇ ਉੱਪਰੋਂ ਹੀ ਬੰਦ ਕਰਿਆ ਹੋਇਆ।
ਅੱਛਾ। ਹੂੰ ਹੂੰ।
ਜੇ ਸਾਨੂੰ ਕੇਸ ਆਉਂਦਾ ਅਸੀਂ ਲੈ ਲੈਂਦੇ।
ਅ, ਠੇਕੇਦਾਰ ਕੌਣ ਆ ਇਹਨਾਂ ਦਾ?
ਸਰ ਇਹਦਾ ਸਾਡੇ ਅਮਨਦੀਪ ਸਰ ਨੇ ਸੀ ਸਰ ਜੀ।
ਜੀਰਕਪੁਰ ਤੋਂ?
ਹਾਂਜੀ ਹਾਂਜੀ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਾ ਦਿੰਦੇ।
ਹੂੰ।
ਪਤਾ ਕਿੰਨੇ ਚ ਇੰਜਰਡ ਹੋਏ ਨੇ?
ਤੇ ਸਰ ਓਵਰ ਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਐਕਸੀਡੈਂਟ ਹੋਇਆ, ਦੋ ਮੋਟਰਸਾਈਕਲ ਤੇ ਆਪਸ 'ਚ ਭਿੜ ਗਏ ਦੋਨੇ ਮੋਟਰਸਾਈਕਲ।
ਹੂੰ।
ਇਹਨਾਂ 'ਚ ਚਾਰ ਬੰਦੇ ਸੱਟਾਂ ਲੱਗੀਆਂ ਨੇ, ਦੋ ਬੰਦੇ ਰੈਫਰ ਕਰਤੇ ਪਟਿਆਲੇ ਦੇ, ਦੋ ਇੱਥੇ ਦਾਖਲ ਨੇ ਜੀ।
ਅੱਛਾ, ਕੌਣ ਕੌਣ ਉਰੇ ਦਾਖਲ ਨੇ?
ਇੱਥੇ ਇੱਕ ਲੇਡੀਜ਼ ਹੈ ਜੀ, ਇੱਕ ਉਹਨਾਂ ਦਾ ਮੁੰਡਾ ਮਨੀ ਮਨੀ ਲੇਡੀ ਦਾ ਨਾਂ ਗੁਰਮੇਲ ਕੌਰ ਆ ਤੇ ਮੁੰਡੇ ਦਾ ਮਨੀ ਹੈ, ਕਕਰਾਲੇ ਪਿੰਡ ਦੇ ਨੇ।
ਅ, ਕੀ ਨਾਮ ਕੀ ਹੈ ਲੇਡੀਜ਼ ਤੇ? ਮੈਂ ਇਹ ਕਿ ਅੱਛਾ, ਕਿੱਥੇ ਜਾ ਰਹੇ ਸੀ ਇਹ?
ਇਹ ਨਾ ਆਪਣੇ ਆਪਣੇ ਪਿੰਡ ਤੋਂ ਇੱਥੇ ਨਾਭੇ ਨੂੰ ਆ ਰਹੇ ਤੇ ਜਿਹੜਾ ਦੂਜਾ ਮੋਟਰਸਾਈਕਲ ਆ ਉਹ ਇੱਥੋਂ ਜਾ ਰਿਹਾ ਸੀ, ਆਪਣੇ ਫੋਕਲ ਪਿੰਡ ਵੱਲ ਨੂੰ ਜਾ ਰਿਹਾ ਸੀ।
ਉਹ ਜਿਹੜੇ ਮੁੰਡੇ ਸੀ ਕਿੱਥੋਂ ਗਿਰੇ ਨੇ ਉਹ ਜਿਹੜੇ ਦੂਜਾ ਨੌਜਵਾਨ?
ਇਹ ਪੁਲ ਦੇ ਉੱਪਰ ਹੋਇਆ ਸੀ ਨਾ, ਪੁਲ 'ਚ ਆਪਸ 'ਚ ਭਿੜ ਗਏ ਦੋਨੇ ਜਣੇ ਓਵਰਬ੍ਰਿਜ ਦੇ ਉੱਪਰ।
ਇੱਕ ਨੀਚੇ ਵੀ ਗਿਰਿਆ?
ਨੀਚੇ ਦੇਖਦੇ ਆ ਜੀ ਉਹਦਾ ਭਾਈ, ਪਤਾ ਲੱਗਿਆ ਵੀ ਪੁਲ ਦੇ ਉੱਪਰ ਭਿੜ ਗਏ ਆਪਸ 'ਚ।
ਕੰਡੀਸ਼ਨ ਕਿਵੇਂ ਹੈ ਜੀ ਹੁਣ?
ਕੰਡੀਸ਼ਨ ਦੋ ਸੀਰੀਅਸ ਨੇ ਜੀ, ਦੋ ਨੂੰ ਰੈਫਰ ਕਰਿਆ ਨੇ ਪਟਿਆਲੇ ਦਾ, ਦੋ ਇੱਥੇ ਦਾ।
ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ?
ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਨੇ।
ਹੂੰ। ਕੀ ਕਾਰਵਾਈ ਫਰਦਰ ਕੀਤੀ ਗਈ?
ਇਹ ਦੇਖਦੇ ਆ ਜੀ, ਜਿਹੜੀ ਵੀ ਕਾਰਵਾਈ ਬਣਦੀ ਹੈ ਕਰਦੇ ਆ ਜੀ ਫਿਰ।